ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਹਰ ਸਫਲ ਇਨਸਾਨ ਦੇ ਪਿੱਛੇ ਔਰਤ ਦਾ ਹੱਥ ਜ਼ਰੂਰ ਹੁੰਦਾ ਹੈ। ਅੱਜ ਜਿਸ ਸ਼ਖਸੀਅਤ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇੱਕ ਨਾਮ ਹੈ, ਬੜਾ ਰਿਸਪੈਕਟਡ ਨਾਮ ਹੈ, ਮਾਤਾ ਰਮਾਬਾਈ ਜੀ। ਰਮਾਬਾਈ ਜੀ ਡਾਕਟਰ BR AMBADKAR ਸਾਹਿਬ ਦੇ ਪਤਨੀ ਸਨ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਯਾਨੀ ਕਿ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਮਾਤਾ ਰਮਾਬਾਈ ਜੀ ਦਾ ਬਹੁਤ ਵੱਡਾ ਹੱਥ ਸੀ ਔਰ ਜ਼ਿੰਦਗੀ ਦੀ ਹਰ ਮੁਸ਼ਕਲ ਦੇ ਵਿੱਚ ਉਹ ਉਹਨਾਂ ਦਾ ਸਾਥ ਦਿਆ ਕਰਦੇ ਸਨ। ਔਰ ਰਮਾਬਾਈ ਡਾਕਟਰ BR AMBADKAR ਸਾਹਿਬ ਨੂੰ ਪਿਆਰ ਦੇ ਨਾਲ ਸਾਹਿਬ ਕਹਿੰਦੀ ਸੀ ਔਰ ਬਾਬਾ ਸਾਹਿਬ ਆਪਣੀ ਪਤਨੀ ਨੂੰ ਰਾਮੀ, ਯਾਨੀ ਕਿ ਕਈ ਵਾਰ ਰਮਾ ਵੀ ਕਹਿੰਦੇ ਸਨ। ਸੋ ਦੋਸਤੋ, ਅੱਜ 7 ਫਰਵਰੀ ਹੈ। ਸਭ ਤੋਂ ਪਹਿਲਾਂ ਪੂਰੀ ਦੁਨੀਆ 'ਚ ਵਸਦੇ ਵੀਰਾਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੂੰ ਮਾਤਾ ਰਮਾਬਾਈ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਦਾ ਜੀਵਨ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਢਾਲ ਬਣ ਕੇ ਖੜਿਆ ਰਿਹਾ, ਅੱਜ ਪੂਰੀ ਗੱਲਬਾਤ ਕਰਾਂਗੇ। ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੀ ਲਾਸਟ ਸਾਹ ਤੱਕ ਉਹਨਾਂ ਨੇ ਕੀ ਕੀ ਕੀਤਾ ਹੈ। ਔਰ ਮੇਰੇ ਨਾਲ ਗੱਲਬਾਤ ਲਈ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਸਭ ਤੋਂ ਪਹਿਲਾਂ 7 ਫਰਵਰੀ ਹੈ ਅੱਜ ਔਰ ਮਾਤਾ ਰਮਾਬਾਈ ਜੀ ਦੇ ਜਨਮ ਦਿਨ ਦੀ ਆਪ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਸਰ।
ਜੈ ਭਾਰਤ। ਸਾਰੇ ਹੀ ਜੋ ਇਨਸਾਨੀਅਤ ਦੇ ਧਰਮ ਨੂੰ ਮੰਨਦੀ ਹੋਈ ਮਾਨਵਤਾ ਹੈ, ਮਨੁੱਖਤਾ ਹੈ, ਅੱਜ ਮਾਤਾ ਰਮਾਬਾਈ ਦੇ ਇਸ ਪ੍ਰਕਾਸ਼ ਦਿਹਾੜੇ ਦੀਆਂ ਮੈਂ ਤਾਂ ਕਹੂੰਗਾ ਬਹੁਤ ਬਹੁਤ, ਕਿਉਂਕਿ ਜਨਮ ਤਾਂ ਸਾਰਿਆਂ ਦੇ ਹੁੰਦੇ ਆ, ਪਰ ਜਿਹੜੇ ਕੁਝ ਦੁਨੀਆ ਤੇ ਪ੍ਰਕਾਸ਼ ਕਰਕੇ ਜਾਂਦੇ ਆ ਤੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਹੀ ਕਹਿਣੇ ਚਾਹੀਦੇ ਆ ਕਿਉਂਕਿ ਮਾਤਾ ਰਮਾਬਾਈ ਜਿਹੜੇ ਆ, ਅੱਜ ਉਹਨਾਂ ਦਾ ਜਿਹੜਾ ਇਹ ਪ੍ਰਕਾਸ਼ ਉਤਸਵ ਹੈ, ਅਸੀਂ ਕਹੀਏ ਇੰਨਾ ਵੱਡਾ ਉਹਨਾਂ ਦਾ ਕੰਮ ਹੈ।
ਜੀ,
ਸੋ ਇਸ ਦਿਹਾੜੇ ਤੇ ਮੈਂ ਸਾਰੀ ਮਾਨਵਤਾ ਨੂੰ ਲੱਖ ਲੱਖ ਜਿੱਥੇ ਵਧਾਈ ਦਿੰਦਾ, ਉੱਥੇ ਨਾਲ ਇਹ ਵੀ ਸੋਚਦੇ ਆ ਕਿ ਉਹਨਾਂ ਦੇ ਜੀਵਨ ਦੇ ਉੱਤੇ ਵੀ ਇੱਕ ਝਾਤ ਮਾਰੀ ਜਾਵੇ।
ਬਚਪਨ ਦੀ ਗੱਲ ਕਰੀਏ ਤੇ ਮਾਤਾ ਪਿਤਾ ਦਾ ਸਾਥ ਉਹਨਾਂ ਦੀ ਜ਼ਿੰਦਗੀ 'ਚ ਕਿੰਨੀ ਦੇਰ ਤੱਕ ਰਿਹਾ, ਮਾਤਾ ਦਾ ਔਰ ਪਿਤਾ ਦਾ ਸਰ?
ਜਿੱਥੋਂ ਤੱਕ ਮਾਤਾ ਰਮਾਬਾਈ ਦੇ ਜੀਵਨ ਦਾ ਸੰਬੰਧ ਹੈ, ਉਹਨਾਂ ਦਾ ਜਨਮ ਜਿਹੜਾ ਆ 7 ਫਰਵਰੀ 1898 ਨੂੰ ਮਾਤਾ ਰੁਕਮਣੀ, ਪਿਤਾ ਭਿੱਖੂ ਜੀ ਅਤੇ ਬਨੰਦ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਜਿਨ੍ਹਾਂ ਦੀਆਂ ਕਿ ਤਿੰਨ ਭੈਣਾਂ ਤੇ ਇੱਕ ਭਰਾ ਸੀ। ਔਰ ਬਹੁਤ ਛੋਟੀ ਉਮਰ ਦੇ ਵਿੱਚ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਹੀ ਆਪਾਂ ਕਹਿ ਲਈਏ ਜਾਂ ਥੋੜਾ ਜਿਹਾ ਇਹ ਕਹਿ ਲਈਏ ਵੀ ਹਾਲੇ ਕਿ ਜੇ 9 ਸਾਲ ਦੀ ਉਮਰ ਦੇ ਵਿੱਚ ਮੈਰਿਜ ਹੁੰਦੀ ਹੈ ਤੇ ਕਿੰਨੇ ਛੋਟੇ ਹੋਣਗੇ।
ਜੀ। ਹਾਂ, ਬਿਲਕੁਲ।
ਕਿਉਂਕਿ ਉਹਨਾਂ ਦੇ ਚਾਚਾ ਜੀ ਨੇ ਫਿਰ ਬੰਬਈ ਦੇ ਵਿੱਚ ਲਿਆ ਕੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਤੇ ਬਾਬਾ ਸਾਹਿਬ ਦੇ ਨਾਲ ਉਹਨਾਂ ਦਾ ਵਿਆਹ ਹੁੰਦਾ ਹੈ।
ਜੀ। ਜੀ, ਔਰ ਬੜੀ ਛੋਟੀ ਉਮਰ 'ਚ ਹੋ ਜਾਂਦਾ ਸਰ।
ਔਰ ਮਾਤਾ ਜੀ 8 ਸਾਲ ਦੇ ਸੀ, 1906 ਦੇ ਵਿੱਚ ਉਹਨਾਂ ਦੀ ਮੈਰਿਜ ਹੁੰਦੀ ਹੈ।
ਹੂੰ ਹੂੰ ਹੂੰ
ਸੋ ਜਿਹੜਾ ਰੀਤੀ ਰਿਵਾਜ ਹੀ ਇਦਾਂ ਦੇ ਸੀ ਕਿ ਛੋਟੀ ਉਮਰ ਦੇ ਵਿੱਚ ਮੈਰਿਜ ਹੋ ਜਾਂਦੀ ਸੀ, ਤੇ ਉਹਨਾਂ ਦੇ ਵੀ ਇਸ ਹਿਸਾਬ ਦੇ ਨਾਲ ਮੈਰਿਜ ਹੋਈ ਕਿ ਜਿਹੜਾ ਕਿ ਬਾਬਾ ਸਾਹਿਬ ਮਾਤਾ ਰਮਾਬਾਈ ਜੀ ਨੂੰ ਪਿਆਰ ਦੇ ਨਾਲ ਰਾਮੂ ਵੀ ਕਹਿੰਦੇ ਸੀ ਤੇ ਰਮਾਈ ਵੀ ਉਹਨਾਂ ਦਾ ਨਾਂ ਰਿਹਾ ਹੈ, ਜਿਹਦੇ ਤੇ ਇਸ ਰਮਾਈ ਨਾਂ ਦੇ ਉੱਤੇ ਫਿਲਮਾਂ ਵੀ ਬਣੀਆਂ ਆ।
ਜੀ। ਹੂੰ ਹੂੰ ਜੀ ਜੀ ਜੀ।
ਸੋ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਜੀਵਨ ਜਿਹੜਾ ਆ, ਜਿਹੜਾ ਉਹਨਾਂ ਨੇ ਆਪਣੇ ਇੱਕ ਜੀਵਨ ਨੂੰ ਢਾਲਿਆ, ਉਹਦੀ ਬਾਬਾ ਸਾਹਿਬ ਨੂੰ ਇੱਥੇ ਤੱਕ ਪਹੁੰਚਾਉਣ ਦੇ ਵਿੱਚ ਬਹੁਤ ਵੱਡਾ ਰੋਲ ਆ।
ਹੂੰ ਰੋਲ ਹੈ, ਬਿਲਕੁਲ।
ਸੋ ਬਾਬਾ ਸਾਹਿਬ ਦੇ ਜੀਵਨ ਦੇ ਵਿੱਚ ਜਦੋਂ ਉਹ ਆਏ ਆ ਤੇ ਉਸ ਤੋਂ ਬਾਅਦ ਉਹਨਾਂ ਦਾ 1906 ਦੇ ਵਿੱਚ ਮੈਰਿਜ ਤੋਂ ਬਾਅਦ ਪਹਿਲਾ ਬੇਟਾ ਜਿਹੜਾ ਉਹ ਦਸੰਬਰ 1912 ਦੇ ਵਿੱਚ ਉਹਦਾ ਬਰਥ ਹੁੰਦਾ ਜਸਵੰਤ ਰਾਓ ਦਾ, ਜਿਹੜਾ ਕਿ ਉਹੋ ਹੀ ਜੀਵਿਤ ਬਚਿਆ।
ਹੂੰ ਹੂੰ ਜੀ ਜੀ। ਹੂੰ
ਉਸ ਤੋਂ ਬਾਅਦ ਗੰਗਾਧਰ, ਰਮੇਸ਼ ਜੀ, ਬੇਟੀ ਇੰਦੂ ਤੇ ਰਾਜ ਰਤਨ, ਇਹ ਤਿੰਨ ਲੜਕੇ ਇੱਕ ਲੜਕੀ।
ਜੀ। ਹੂੰ
ਅਸੀਂ ਇਹ ਕਹਿ ਲਈਏ ਕਿ ਜੇ ਸ਼ਹੀਦਾਂ ਦਾ ਵੀ ਦਰਜਾ ਦੇ ਦਈਏ ਕੋਈ ਘੱਟ ਨਹੀਂ, ਕਿਉਂਕਿ ਬਾਬਾ ਸਾਹਿਬ ਨੂੰ ਇੱਥੇ ਤੱਕ ਪਹੁੰਚਾਉਣ ਲਈ ਚਾਹੇ ਉਹਨਾਂ ਦੇ ਦਵਾਈ ਦੇ ਦੁੱਖ ਰਹਿ ਗਏ, ਚਾਹੇ ਉਹਨਾਂ ਨੂੰ ਕਿਸੇ ਬਿਮਾਰੀਆਂ ਦੇ ਕਰਕੇ ਚਲੇ ਗਏ, ਚਾਹੇ ਭੁੱਖ ਨਿਭਾਣੇ ਬੱਚੇ ਚਲੇ ਗਏ, ਲੇਕਿਨ ਮਾਤਾ ਰਮਾਬਾਈ ਨੇ ਜਿਹੜਾ ਆਪਣਾ ਅਸਲੀ ਜੀਵਨ ਹੰਢਾਇਆ, ਉਹ ਬਾਬਾ ਸਾਹਿਬ ਦੇ ਜੀਵਨ ਦੇ ਵਿੱਚ ਉਹਦਾ ਰੋਲ ਬਹੁਤ ਵੱਡਾ ਹੈ।
ਆਹਾ। ਹੂੰ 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 ਬਿਲਕੁਲ।
ਕਿਉਂਕਿ ਜੇਕਰ ਅਸੀਂ ਇਹ ਕਹਿ ਲਈਏ ਕਿ ਮਾਤਾ ਰਮਾਬਾਈ, ਮੈਂ ਇਹ ਕਹੂੰਗਾ ਕਿ ਜੀਵਨ ਸਾਥੀ ਅਸਲੀ ਜ਼ਿੰਦਗੀ ਦੇ ਵਿੱਚ, ਜਿਵੇਂ ਮਾਤਾ ਰਮਾਬਾਈ ਨੇ ਆਪਣੇ ਜੀਵਨ ਦੇ ਵਿੱਚ ਦੁੱਖ ਹੰਢਾਏ, ਲੇਕਿਨ ਬਾਬਾ ਸਾਹਿਬ ਨੂੰ ਡੋਲਣ ਨਹੀਂ ਦਿੱਤਾ।
ਜੀ ਜੀ। ਹੂੰ ਅੱਛਾ, ਉਸ ਵੇਲੇ ਦੁੱਖ ਵੀ ਕੁਝ ਅਲੱਗ ਤਰ੍ਹਾਂ ਦੇ ਹੁੰਦੇ ਸੀਗੇ। ਇੱਕ ਹੁੰਦਾ ਮੈਂਟਲੀ ਟੌਰਚਰ ਕਰਨਾ ਕਿਸੇ ਨੂੰ।
ਦੇਖੋ, ਸਭ ਤੋਂ ਵੱਡੀ ਤਾਂ ਗੱਲ ਇਹ ਆ ਵੀ ਮੈਂਟਲੀ ਟੌਰਚਰ ਛੱਡ ਕੇ ਜਿਹੜੇ ਕਾਸਟ ਦੇ ਵਿੱਚੋਂ ਪੈਦਾ ਹੋਏ ਆ, ਉਹ ਕਾਸਟ ਨੂੰ ਲੋਕ ਵੈਸੇ ਹੀ ਨਹੀਂ ਸੀ ਲਾਈਕ ਕਰਦੇ।
ਹੂੰ ਲਾਈਕ ਕਰਦੇ, ਬਿਲਕੁਲ।
ਫਿਰ ਉਸ ਵੇਲੇ ਚਲੋ ਕੁਦਰਤੀ ਅਸੀਂ ਕਹਿ ਸਕਦੇ ਹਾਂ ਕਿ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ, ਜਿਹੜੇ ਕਿ ਇੱਕ ਕਰੈਕਟਰ ਦੇ ਉੱਤੇ ਬਹੁਤ ਉਹਨਾਂ ਦਾ ਡਿਪੈਂਡੈਂਟ ਆ, ਕਿਉਂਕਿ ਫੋਰਨ ਦਾ ਕਰੈਕਟਰ ਜਿਹੜਾ ਆ ਉਹ ਸਾਡੇ ਦੇਸ਼ ਨਾਲੋਂ ਜੀਵਨ ਦੇ ਵਿੱਚ ਉਹਨਾਂ ਦੇ ਕਰੈਕਟਰ ਦੀ ਬਹੁਤ ਮਹਾਨਤਾ ਹੈ।
ਜੀ। ਜੀ। ਹੂੰ ਬਿਲਕੁਲ ਬਿਲਕੁਲ।
ਸੋ ਉਹਨਾਂ ਦੇ ਕਰਕੇ ਬਾਬਾ ਸਾਹਿਬ ਨੂੰ ਪੜ੍ਹਨ ਦਾ ਵੀ ਮੌਕਾ ਮਿਲਿਆ।
ਹੂੰ
ਤੇ ਮਾਤਾ ਰਮਾਬਾਈ ਜਿਹੜੇ ਕਿ ਬਿਲਕੁਲ ਕੋਰੇ ਅਨਪੜ੍ਹ ਸੀ, ਉਹਨਾਂ ਨੂੰ ਵੀ ਪੜ੍ਹਾਇਆ ਉਹਨਾਂ ਨੇ, ਉਹਨਾਂ ਨੂੰ ਵੀ ਪੜ੍ਹਾਇਆ।
ਅਨਪੜ੍ਹ ਸੀ ਜੀ। ਵਾਹ ਜੀ ਵਾਹ, ਬਿਲਕੁਲ ਬਿਲਕੁਲ ਜੀ।
ਤੇ ਮਾਤਾ ਰਮਾਬਾਈ ਇੰਨੇ ਕੁ ਮਤਲਬ ਅਸੀਂ ਕਹਿ ਲਈਏ ਵੀ ਕੰਮ ਕਰਦੇ ਸੀ ਕਿ ਪੋਪਲੇ ਮਾਰਕੀਟ ਦੇ ਵਿੱਚੋਂ ਜਾਂ ਆਸੇ-ਪਾਸੇ ਤੋਂ ਗੋਹਾ ਇਕੱਠਾ ਕਰਕੇ, ਅਸੀਂ ਪਾਥੀਆਂ ਕਹਿੰਦੇ, ਉਹ ਪੋਪਲੇ ਕਹਿੰਦੇ ਸੀ, ਉਹ ਇਕੱਠਾ ਕਰਨਾ, ਫਿਰ ਉਹਨੂੰ ਪੋਪਲੇ ਬਣਾਉਣੇ, ਫਿਰ ਉਹ ਬਾਜ਼ਾਰ 'ਚ ਵੇਚਣੇ, ਜਿਸ ਕਰਕੇ ਉਹਨਾਂ ਦਾ ਜੀਵਨ ਜਿਹੜਾ ਬਹੁਤ ਜ਼ਿਆਦਾ ਸੰਘਰਸ਼ਮਈ ਸੀ।
ਹੂੰ ਜੀ। ਜੀ। ਬਿਲਕੁਲ। ਅੱਛਾ ਜੱਸਲ ਸਾਹਿਬ, ਇੱਕ ਮੇਰਾ ਕੁਐਸਚਨ ਹੈ ਕਿ ਕੀ ਮਾਤਾ ਰਮਾਬਾਈ ਜੀ ਦੇ ਚਾਚਾ ਜੀ, ਤਾਇਆ ਜੀ, ਜੋ ਪਰਿਵਾਰਕ ਮੈਂਬਰ ਸੀ ਉਸ ਵੇਲੇ, ਉਹਨਾਂ ਨੂੰ ਬਾਬਾ ਸਾਹਿਬ ਬਾਰੇ ਭਿਣਕ ਤਾਂ ਲੱਗੀ ਹੋਏਗੀ ਕਿ ਮਤਲਬ 10th class ਵਿੱਚ ਇੱਕ ਉਹ ਬੱਚਾ ਜਿਹਦੀ ਕਿ ਸਮਾਜ ਤੋਂ ਸਕੂਲ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ, ਪਾਣੀ ਨਹੀਂ ਪੀਣ ਦਿੱਤਾ ਗਿਆ, ਉਸ ਹਾਲਾਤ ਦੇ ਵਿੱਚ ਸਾਡੀ ਬੇਟੀ ਦੀ ਸ਼ਾਦੀ ਹੋ ਰਹੀ ਹੈ, ਪਤਾ ਤਾਂ ਹੋਏਗਾ ਹਿਸਟਰੀ ਬਾਰੇ?
ਦੇਖੋ, ਸਭ ਤੋਂ ਵੱਡੀ ਗੱਲ ਆ ਵੀ ਜਦੋਂ ਉਹਨਾਂ ਨੇ ਮੈਟ੍ਰਿਕ ਕੀਤੀ, ਸਾਡੇ ਬੰਦੇ ਮੈਟ੍ਰਿਕ ਕਰਦੇ ਕਿਹੜੇ ਸੀ?
ਜੀ, ਉਹੀ ਬਿਲਕੁਲ।
ਮੈਟ੍ਰਿਕ ਕੀਤੀ ਔਰ ਜਦੋਂ ਉਹਨਾਂ ਦੇ ਮੱਛੀ ਮਾਰਕੀਟ ਦੇ ਵਿੱਚ ਤਾਂ ਵਿਆਹ ਹੁੰਦਾ ਹੈ ਤੇ ਇੱਕ ਉਹਨਾਂ ਨੂੰ ਇੱਕ ਬਾਟੀ ਦਿੱਤੀ ਗਈ ਹੈ।
ਹੂੰ ਜੀ। ਆਹਾ।
ਉਸ ਵੇਲੇ ਬੜੇ ਸਿੰਪਲ ਰੀਤੀ ਰਿਵਾਜ, ਕਿਉਂਕਿ ਹੁੰਦਾ ਕੀ ਸੀ ਸਾਡੇ ਕੋਲ।
ਜੀ ਬਿਲਕੁਲ ਬਿਲਕੁਲ।
ਪਰ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇੱਕ ਕਰੈਕਟਰ ਜਿਹੜਾ ਡਿਵੈਲਪ ਕਰਨਾ, ਕਿ ਪਤੀ ਦਾ ਸਾਥ ਦੇਣਾ।
ਹੂੰ ਜੀ।
ਜੇ ਬਾਬਾ ਸਾਹਿਬ ਅੱਜ ਦੀ ਡੇਟ ਦੇ ਵਿੱਚ ਦੁਨੀਆ ਦੇ ਵਿੱਚ ਮਹਾਨ ਗਿਣੇ ਜਾਂਦੇ ਆ, ਤੇ ਉਹਦੇ ਵਿੱਚ ਅਸੀਂ ਇਹ ਕਹਿ ਲਈਏ ਕਿ ਬਾਬਾ ਸਾਹਿਬ ਜਦੋਂ ਐਡਵੋਕੇਟ ਬਣ ਕੇ ਆਉਂਦੇ ਆ ਤੇ ਉਹ ਹੈਟ ਪਹਿਨਿਆ ਉਹਨਾਂ ਨੇ, ਉਹ ਕਹਿੰਦੇ ਵੀ ਰਮਾ ਦੇਖ ਕਿੰਨਾ ਅੱਛਾ ਲੱਗਦਾ।
ਆਹਾ। ਹੂੰ ਹੂੰ ਹੂੰ
ਉਹ ਕਹਿੰਦੇ ਵੀ ਇਸ ਹੈਟ ਨੂੰ ਅਪਣਾਉਣ ਦੇ ਵਿੱਚ ਮੇਰਾ ਵੀ ਕੋਈ ਯੋਗਦਾਨ ਹੋਣਾ।
ਆਹਾ ਹਾ, ਬਿਊਟੀਫੁਲ।
ਸੋ ਸਭ ਤੋਂ ਵੱਡੀ ਗੱਲ ਇਹ ਆ ਕਿ 12 ਦੇ ਵਿੱਚ ਬੱਚੇ ਉਹਨਾਂ ਦਾ ਪਹਿਲਾ ਜਨਮ ਹੁੰਦਾ, ਫਿਰ ਅੱਗੇ ਬੱਚੇ ਜਨਮ ਹੁੰਦੇ ਆ, ਕੋਈ ਕਿਸੇ ਤਰੀਕੇ ਨਾਲ ਚਲੇ ਗਏ, ਕੋਈ ਕਿਸੇ ਤਰੀਕੇ ਨਾਲ ਚਲੇ ਗਿਆ।
ਹੂੰ ਹੂੰ
ਸੋ ਇੱਕ ਔਲਾਦ ਚਲੇ ਜਾਣੀ ਔਰ ਪਤੀ ਨੂੰ ਇਹ ਨਹੀਂ ਕਹਿਣਾ ਕਿ ਤੂੰ ਪੜ੍ਹਨੋਂ ਹਟ ਜਾ, ਇਹ ਨਹੀਂ ਕਹਿਣਾ ਕਿ ਤੂੰ ਇੱਥੇ ਜਾ ਕੇ ਬੈਠ ਗਿਆ ਤੇ ਇਹਨਾਂ ਨੂੰ ਜਮਾ ਕੇ ਇਹ ਪਾਲੂਗਾ ਕੌਣ।
ਹੂੰ ਆਹਾ ਹਾ। ਇਹੋ ਜਿਹਾ ਕੁਝ ਜੀ ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਡੇ ਅਫਸਰ ਆ ਜਾਂ ਜਿਹੜੇ ਉਹਨਾਂ ਦੀ ਬਦੌਲਤ ਅਫਸਰ ਬਣੇ ਆ, ਉਹ ਜੇ ਉਹਨਾਂ ਦੇ ਵਿੱਚ ਕਰੈਕਟਰ ਬਾਬਾ ਸਾਹਿਬ ਦਾ ਆ ਜਾਵੇ ਤਾਂ ਦੇਸ਼ ਕਦੀ ਡੁੱਬ ਹੀ ਨਹੀਂ ਸਕਦਾ।
ਹੂੰ ਨਹੀਂ ਡੁੱਬ ਸਕਦਾ, ਬਿਲਕੁਲ।
ਜਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਬਾਬਾ ਸਾਹਿਬ ਨੇ ਪੜ੍ਹ ਕੇ ਸੰਵਿਧਾਨ ਨੂੰ ਲਿਖਿਆ, ਜੇਕਰ ਸੰਵਿਧਾਨ ਚਲਾਉਣ ਵਾਲਿਆਂ ਦੇ ਵਿੱਚ, ਮੰਨਣ ਵਾਲਿਆਂ ਦੇ ਵਿੱਚ, ਕਸਮ ਖਾਣ ਵਾਲਿਆਂ ਦੇ ਵਿੱਚ ਕਰੈਕਟਰ ਆ ਜਾਂਦਾ ਤੇ ਦੇਸ਼ ਦੇ ਅੱਜ ਦੇ ਵੀ ਹਾਲਾਤ ਹੋਰ ਹੁੰਦੇ।
ਕਰੈਕਟਰ ਨਹੀਂ ਹੈ, ਹੋਰ ਹੁੰਦੇ। ਨਹੀਂ, ਕਰੈਕਟਰ ਦੀ ਕਮੀ ਕਿਉਂ ਆਉਂਦੀ ਹੈ? ਨਿੱਜੀ ਸਵਾਰਥਾਂ ਕਰਕੇ ਕਮੀ ਆਉਂਦੀ ਹੈ ਸਰ?
ਸੋਤਾ ਸਾਹਿਬ, ਕਰੈਕਟਰ ਦਾ ਮਤਲਬ ਹੀ ਇਹੋ ਆ ਕਿ ਤੁਸੀਂ ਆਪਣੇ ਸਵਾਰਥ ਨੂੰ ਅੱਗੇ ਰੱਖ ਲਿਆ, ਤੁਹਾਡਾ ਸਵਾਰਥ ਜਿਹੜਾ ਲੋਕਾਂ ਦੇ ਨਾਲੋਂ ਵੱਡਾ ਬਣ ਗਿਆ।
ਅੱਗੇ ਰੱਖ ਲਿਆ, ਬਿਲਕੁਲ।
ਮਾਨਵਤਾ ਦੀ ਜਦੋਂ ਅਸੀਂ ਗੱਲ ਕਰਦੇ ਆ ਤੇ ਮਾਨਵਤਾ ਦਾ ਮਤਲਬ ਹੀ ਇਹ ਹੁੰਦਾ ਕਿ ਤੁਸੀਂ ਮੈਂ ਮੇਰੀ ਛੱਡ ਕੇ ਲੋਕਾਂ ਦੀ ਖਾਤਰ ਕੰਮ ਕਰਨਾ ਹੈ।
ਕਿਆ ਬਾਤ ਹੈ, ਕਿਆ ਬਾਤ।
ਤੇ ਜਦੋਂ ਤੁਹਾਨੂੰ ਇਹ ਲੱਗਾ ਵੀ ਮੇਰੇ ਗੁਆਂਢੀਆਂ ਦੀ ਕੁੜੀ ਨਾਲੋਂ ਤਾਂ ਮੇਰੀ ਕੁੜੀ ਜਿਹੜੀ ਆ ਉਹਦੀ ਫੀਸ ਜ਼ਿਆਦਾ ਪੈ ਰਹੀ ਹੈ ਤੇ ਦੂਜੇ ਦੀ ਘੱਟ ਪੈ ਰਹੀ ਹੈ, ਤੇ ਫਿਰ ਤੁਸੀਂ ਮਾਨਵਤਾ ਲਈ ਕੰਮ ਥੋੜ੍ਹਾ ਕਰ ਸਕਦੇ।
ਆਹਾ। ਬਿਲਕੁਲ ਬਾਬਾ ਜੀ।
ਫਿਰ ਤੁਸੀਂ ਇਹ ਕਹਿ ਸਕਦੇ ਆ ਕਿ ਠੀਕ ਆ, ਜੇ ਕਿਤੇ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਨਾ ਸਹੀ। ਇੱਥੇ ਉਲਟਾ ਕਿ ਬਾਬਾ ਸਾਹਿਬ ਦੋ ਲੜਾਈਆਂ ਦੀ ਬਜਾਏ ਕਈ ਲੜਾਈਆਂ ਲੜ ਰਹੇ ਸੀ।
ਉਲਟ ਹੈ, ਬਿਲਕੁਲ ਉਲਟ।
ਜਿੱਥੇ ਬਾਬਾ ਸਾਹਿਬ ਨੂੰ ਮਿਹਣੇ ਤਾਅਨੇ ਝੱਲਣੇ ਪਏ ਤਾਂ ਮਾਤਾ ਰਮਾ ਬਾਈ ਨੂੰ ਉਹਦੇ ਤੋਂ ਵੀ ਜ਼ਿਆਦਾ ਝੱਲਣੇ ਪਏ।
ਝੱਲਣੇ ਪਏ, ਬਿਲਕੁਲ।
ਇੱਕ ਰਾਤਾਂ ਨੂੰ ਮੇਰਾ ਪਤਾ ਨਾ ਲੱਗੇ ਕਿ ਮੇਰਾ ਪਤੀ ਐਡਵੋਕੇਟ ਆ, ਮੇਰਾ ਪਤੀ ਆ ਬਣ ਗਿਆ, ਔਰ ਫਿਰ ਉਹ ਜਾ ਕੇ ਪੋਪਲੇ ਲਿਆਉਣਾ, ਸਮਾਨ ਚੱਕ ਕੇ ਗੋਹਾ ਇਕੱਠਾ ਕਰਨਾ, ਫਿਰ ਉਹਨੂੰ ਵੇਚਣਾ ਬਣਾਉਣਾ।
ਜੀ ਬਿਲਕੁਲ। ਓ ਹੋ ਹੋ, ਮਤਲਬ ਜ਼ਾਹਿਰ ਨਹੀਂ ਹੋਣ ਦਿੰਦੇ ਸੀ। ਆਹਾ।
ਤੁਸੀਂ ਲਾਓ ਵੀ ਅੱਜ ਦੀ ਡੇਟ ਦੇ ਵਿੱਚ ਕਿਸੇ ਇਸਤਰੀ ਦੇ ਉੱਤੇ ਇੰਨਾ ਬਰਡਨ ਹੈ? ਜੇ ਹੈ ਤੇ ਉਹ ਉਹਦੇ ਘਰ ਵਾਲੇ ਦੇ ਉੱਤੇ ਕੀ ਕੀ ਜ਼ਿੰਮੇਵਾਰੀਆਂ ਸੁੱਟਦੀ ਹੈ। ਇੱਥੇ ਉਲਟ ਸੀਗਾ ਕਿ ਬਾਬਾ ਸਾਹਿਬ ਜਿਹੜੇ ਆ ਉਹਨਾਂ ਨੂੰ ਜਦੋਂ ਪੈਸੇ ਦੀ ਇੰਗਲੈਂਡ ਦੇ ਵਿੱਚ ਜਾ ਕੇ ਪੜ੍ਹਦੇ ਸਮੇਂ ਦੀ ਲੋੜ ਪਈ ਆ ਤੇ ਉਹਨਾਂ ਨੇ ਪੈਸਾ ਜਿਹੜਾ ਰਮਾਬਾਈ ਦੇ ਕੋਲੋਂ ਵੀ ਜਿੰਨਾ ਕੁ ਕੋਈ ਸਰਿਆ ਮੰਗਵਾਉਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ। ਆਹਾ ਜੀ, ਕੀਤੀ ਹੈ।
ਲੇਕਿਨ ਸਭ ਤੋਂ ਵੱਡੀ ਗੱਲ ਮਾਤਾ ਰਮਾਬਾਈ ਦੀ ਇਹ ਆ ਕਿ ਉਹਨਾਂ ਨੇ ਆਪਣਾ ਦੁੱਖ ਜਿਹੜਾ ਬਾਬਾ ਸਾਹਿਬ ਨੂੰ ਨਹੀਂ ਦੱਸਿਆ।
ਹਾਂ।
ਮੇਨ ਚੀਜ਼ ਕੀ ਹੁੰਦੀ ਆ ਕਿ ਜਦੋਂ ਤੁਸੀਂ ਆਪਣਾ ਦੁੱਖ ਦੱਸਦੇ ਆ ਤੇ ਫਿਰ ਉਸ ਬੰਦੇ ਦੇ ਵੀ ਇੱਕ ਫਰਜ਼ ਬਣ ਜਾਂਦਾ।
ਬਿਲਕੁਲ ਬਿਲਕੁਲ।
ਪਰ ਜੇ ਤੁਸੀਂ ਆਪਣੇ ਦੁੱਖ ਦੀ ਪਰਵਾਹ ਨਹੀਂ ਕਰਦੇ ਤੇ ਲੋਕਾਂ ਦੀ ਖਾਤਰ ਸੋਚ ਰਹੇ ਆ, ਤਾਂ ਫਿਰ ਜਿਹੜਾ ਤੁਹਾਡਾ ਜੀਵਨ ਜਿਹੜਾ ਦੁਨੀਆ ਦੇ ਉੱਤੇ ਯਾਦਾਸ਼ਤ ਬਣਦਾ।
ਸੋਚ ਰਹੇ ਹਾਂ। ਬਿਲਕੁਲ ਬਿਲਕੁਲ।
ਸਿਮਿਲਰਲੀ ਬਾਬਾ ਸਾਹਿਬ ਨੇ ਲੜਾਈਆਂ ਕਿੱਦਾਂ ਲੜੀਆਂ? ਜਿੱਦਾਂ ਮਾਤਾ ਰਮਾ ਬਾਈ ਨੂੰ ਲੋਕ ਤਾਨੇ ਮਿਹਣੇ ਮਾਰਦੇ ਸੀ, ਚਾਲ ਵਾਲੇ ਮਾਰਦੇ ਸੀ, ਸਾਰੇ ਲੋਕ ਕਹਿੰਦੇ ਸੀ ਵੀ ਕੀ ਕਰਦੀ ਹੈ ਇਹਨੂੰ, ਜਿਹੜਾ ਕੰਮ ਕਰਦੀ ਹੈ ਤੇ ਘਰ ਵਾਲਾ ਵਿਹਲਾ ਰਹਿੰਦਾ।
ਜੀ। ਜੀ, ਬਿਲਕੁਲ।
ਲੇਕਿਨ ਉਹਨੂੰ ਪਤਾ ਸੀ ਕਿ ਜੇਕਰ ਇਹ ਪੜ੍ਹ ਗਏ ਤਾਂ ਇਹ ਬਹੁਤ ਦੁਨੀਆ ਦੀਆਂ ਜੰਜੀਰਾਂ ਤੋੜ ਜਾਣਗੇ।
ਜੀ, ਤੋੜ ਜਾਣਗੇ, ਬਿਲਕੁਲ।
ਗੁਲਾਮੀ ਦੀਆਂ ਜੰਜੀਰਾਂ ਤੋੜਨ ਦੇ ਵਿੱਚ ਜੇ ਅੱਜ ਦੀ ਕਹੀਏ ਬਾਬਾ ਸਾਹਿਬ ਨੇ ਕਸਮ ਖਾਧੀ ਸੀ ਤੇ ਮਾਤਾ ਰਮਾ ਬਾਈ ਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ।
ਮਤਲਬ ਜ਼ਿੰਮੇਵਾਰੀਆਂ ਤੇ ਸ਼ੁਰੂ ਤੋਂ ਹੀ ਪੈ ਗਈਆਂ ਸਰ, ਬਚਪਨ ਤੋਂ ਹੀ ਪੈ ਗਈਆਂ ਔਰ ਵੱਡੀਆਂ ਜ਼ਿੰਮੇਵਾਰੀਆਂ ਪੈ ਗਈਆਂ।
ਸੋਤਾ ਸਾਹਿਬ, ਅੱਜ ਤਾਂ ਆਪਾਂ ਨੂੰ ਇਹ ਲੱਗਦਾ ਜ਼ਿੰਮੇਵਾਰੀਆਂ,
ਜੀ।
ਜਿਸ ਬੰਦੇ ਦੇ ਕੋਲ ਜੰਮਦੇ ਸਾਰ ਹੈ ਹੀ ਕੁਛ ਨਹੀਂ,
ਹੈ ਹੀ ਕੁਛ ਨਹੀਂ ਸੀ।
ਤੇ ਤਾਨੇ ਮਿਹਣੇ, ਕੁੱਟਾਂ ਮਾਰਾਂ, ਸਕੂਲ ਦੇ ਵਿੱਚ ਪੜ੍ਹਨ ਨਾ ਦੇਣਾ। ਤੇ ਰਮਾ ਬਾਈ ਤੋਂ ਆਪਾਂ ਕਹੀਏ ਪੜ੍ਹਾਈ, ਉਸ ਵੇਲੇ ਲੜਕੀ ਨੂੰ ਜੋ ਸਾਡੇ ਵੇਦ ਸ਼ਾਸਤਰ ਜਦ ਬਣੇ ਸੀਗੇ, ਉਹਨਾਂ ਦੇ ਵਿੱਚ ਤਾਂ ਮਨਾਹੀ ਹੈ।
ਹਾਂ ਜੀ, ਮਨਾਹੀ ਹੈ ਬਿਲਕੁਲ।
ਇਹ ਤਾਂ ਅੱਜ ਆਪਾਂ ਸੰਵਿਧਾਨ ਬਣਨ ਕਰਕੇ ਕਹਿ ਰਹੇ ਹਾਂ ਵੀ ਪੜ੍ਹਾਈ ਦੀ ਗੱਲ ਕਰ ਰਹੇ ਹਾਂ, ਨਹੀਂ ਤਾਂ ਇਸਤਰੀ ਜਾਤੀ ਚਾਹੇ ਕਿਸੇ ਵੀ ਜਾਤ ਦੇ ਵਿੱਚ ਪੈਦਾ ਹੋਈ, ਚਾਹੇ ਕਿਸੇ ਵਰਨ ਦੇ ਵਿੱਚ ਪੈਦਾ ਹੋਈ, ਉਹਨੂੰ ਅਧਿਕਾਰ ਹੀ ਨਹੀਂ ਸੀ।
ਔਰ ਉਸ ਬਿਲਕੁਲ ਜੀ ਅਧਿਕਾਰ ਨਹੀਂ ਸੀ, ਔਰ ਬਾਬਾ ਸਾਹਿਬ ਦੇ ਹੀ ਅਧਿਕਾਰ ਦਿੱਤੇ ਹੋਏ ਨੇ।
ਬਾਬਾ ਸਾਹਿਬ ਤੋਂ ਪਹਿਲਾਂ, ਮਾਤਾ ਰਮਾ ਬਾਈ ਤੋਂ ਪਹਿਲਾਂ ਸਾਡੀ ਮਾਤਾ ਸਵਿਤਰੀ ਬਾਈ ਫੂਲੇ, ਜਿਹੜੀ ਕਿ ਇੱਕ ਬਹੁਤ ਵੱਡਾ ਇੱਕ ਜੋਤੀਬਾ ਫੂਲੇ, ਸਵਿਤਰੀ ਬਾਈ ਫੂਲੇ ਬਹੁਤ ਵੱਡਾ ਇੱਕ ਯੋਗਦਾਨ ਪਾ ਕੇ ਗਏ ਸੀ, ਜਿਹਦੇ ਕਰਕੇ ਮਾਤਾ ਸਵਿਤਰੀ ਬਾਈ ਫੂਲੇ ਵੀ ਅਨਪੜ੍ਹ ਸੀ, ਫੂਲੇ ਸਾਹਿਬ ਨੇ ਉਹਨਾਂ ਨੂੰ ਪੜ੍ਹਾਇਆ।
ਜੀ। ਐਜੂਕੇਸ਼ਨ ਪੜਾਇਆ ਬਿਲਕੁਲ
ਇੱਧਰ ਮਾਤਾ ਰਮਾ ਬਾਈ ਅਨਪੜ੍ਹ ਸੀਗੇ ਤੇ ਇਹਨਾਂ ਨੂੰ ਇਹਨਾਂ ਨੇ ਪੜ੍ਹਾਇਆ।
ਬਾਬਾ ਸਾਹਿਬ ਜੀ।
ਫਿਰ ਬਾਬਾ ਸਾਹਿਬ ਨੂੰ ਸਭ ਤੋਂ ਵੱਡੀ ਗੱਲ ਸਹੋਤਾ ਜੀ ਇਹ ਆ ਕਿ ਤੁਸੀਂ ਬਾਜ਼ਾਰ ਜਾਓ, ਕੁਛ ਵੀ ਜਾਓ, ਅੱਜ ਦੀ ਡੇਟ 'ਚ ਆਪਾਂ ਨੂੰ ਲੱਗਦਾ ਵੀ ਘਰੋਂ ਫੋਨ ਆ ਗਿਆ ਯਾਰ, ਆਹ ਕੰਮ ਉਹਨੇ ਕਿਹਾ, ਆਪਾਂ ਨੂੰ ਕਰਕੇ ਜਾਣਾ।
ਜੀ।
ਇੱਥੇ ਉਲਟਾ ਕਿ ਇੰਗਲੈਂਡ ਕੀ, ਅਮਰੀਕਾ ਕੀ ਜਾਂ ਹੋਰ ਕੀ ਘੁੰਮਿਆ, ਲੇਕਿਨ ਬਾਬਾ ਸਾਹਿਬ ਨੂੰ ਉਹਨੇ ਕਦੀ ਡਿਮਾਂਡ ਹੀ ਨਹੀਂ ਰੱਖੀ।
ਆਹ ਹਾਏ ਹਾਏ,
ਇੱਥੇ ਤਾਂ ਉਲਟਾ ਤੁਸੀਂ ਬਾਜ਼ਾਰ 'ਚ ਜਾਓ ਤਾਂ ਅਗਲਾ 100 100 ਲੋੜਾਂ ਗਿਣਾਉਂਦਾ।
ਸਹੀ ਬਾਤ ਹੈ, ਸਹੀ ਗੱਲ ਹੈ।
ਇਸ ਕਰਕੇ ਜੀਵਨ ਦੇ ਵਿੱਚ ਜੇਕਰ ਤੁਸੀਂ ਕਹਿੰਦੇ ਆ ਕੁਝ ਕਰਨਾ ਮਨੁੱਖਤਾ ਲਈ, ਤਾਂ ਤੁਹਾਨੂੰ ਆਪਣੇ ਆਪ ਨੂੰ ਸੈਕਰੀਫਾਈਸ ਕਰਨਾ ਪੈਂਦਾ।
ਅੱਛਾ ਸਰ, ਬਹੁਤ ਮੁਸ਼ਕਿਲ ਹੈ।
ਨਹੀਂ, ਮੁਸ਼ਕਿਲ ਕਿਉਂ ਆ?
ਜੀ।
ਪੰਜ ਤੱਤ ਦੇ ਬਾਬਾ ਸਾਹਿਬ ਬਣੇ ਸੀ, ਪੰਜ ਤੱਤ ਦੇ ਮਾਤਾ ਰਮਾਬਾਈ ਬਣੇ ਸੀ, ਪੰਜ ਤੱਤ ਦੇ ਗੁਰੂ ਨਾਨਕ ਸਾਹਿਬ ਬਣੇ ਸੀ, ਪੰਜ ਤੱਤ ਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਣੇ ਸੀ, ਪੰਜ ਤੱਤ ਦੇ ਪੁਤਲੇ ਫੂਲੇ ਸਾਹਿਬ ਬਣੇ ਸੀ।
ਜੀ ਬਿਲਕੁਲ।
ਆਪਾਂ ਸਾਰੇ ਪੰਜ ਤੱਤ ਦੇ ਬਣੇ। ਦੁੱਖ ਤਾਂ ਇਹ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਜਦੋਂ ਅਸੀਂ ਸਮਾਜ ਤੋਂ, ਲੋਕਾਂ ਤੋਂ ਆਪਣੇ ਸਵਾਰਥ ਨੂੰ ਵੱਡਾ ਕਰਦੇ ਆ, ਆਪਣੀਆਂ ਆਸ਼ਾ ਤ੍ਰਿਸ਼ਨਾਵਾਂ ਨੂੰ ਵੱਡਾ ਕਰ ਲੈਂਦੇ ਆ, ਫਿਰ ਅਸੀਂ ਸਮਾਜ ਲਈ ਕੁਝ ਨਹੀਂ ਕਰ ਸਕਦੇ।
ਹਾਂ ਜੀ, ਕਰ ਸਕਦੇ।
ਸਮਾਜ ਕਹਿੰਦਾ ਆ ਕਿ ਤੁਸੀਂ ਜੇਕਰ ਕੰਮ ਕਰਨਾ ਮਨੁੱਖਤਾ ਲਈ, ਮਾਨਵਤਾ ਲਈ। ਲੋਕਾਂ ਨੇ ਅੱਜ ਦੀ ਡੇਟ 'ਚ ਧਰਮਾਂ ਦੀ ਲੜਾਈਆਂ ਸ਼ੁਰੂ ਕੀਤੀਆਂ। ਧਰਮ ਤਾਂ ਹੁੰਦਾ ਨਹੀਂ ਕੋਈ ਵੀ, ਧਰਮ ਤਾਂ ਬੰਦੇ ਨੇ ਆਪਣੇ ਇੱਕ ਰਹਿਣੀ ਬਹਿਣੀ ਸਹਿਣੀ ਲਈ ਬਣਾ ਲਿਆ।
ਹੁੰਦਾ ਹੀ ਨਹੀਂ ਅਸਲ ਚ ਕੋਈ। ਜੀ ਜੀ।
ਧਰਮ ਤਾਂ ਸਹੀ ਮਾਇਨੇ ਦੇ ਵਿੱਚ ਉਹ ਆ ਜਿਹੜਾ ਸ੍ਰਿਸ਼ਟੀ ਨੇ ਬਣਾ ਕੇ ਭੇਜਿਆ।
ਤੇ ਆਹਾ
ਜਦੋਂ ਅਸੀਂ ਕੁਦਰਤ ਦੇ ਇਹ ਬਣਾਏ ਹੋਏ ਅਸੂਲਾਂ ਨੂੰ ਤੋੜਦੇ ਹਾਂ ਤੇ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ।
ਬਿਲਕੁਲ।
ਜਿੰਨੇ ਇੱਕ ਬੰਦੇ ਤੋਂ ਛੱਡ ਕੇ ਬਾਕੀ ਦੀ ਸਾਰੀ ਸ੍ਰਿਸ਼ਟੀ ਹੈ, ਉਹ ਤਾਂ ਉਹਦੇ ਬਣਾਏ ਹੋਏ ਵਿਧਾਨ ਦੇ ਵਿੱਚ ਚੱਲ ਰਹੀ ਹੈ, ਉਹਨੂੰ ਧਰਮ ਕਹਿੰਦੇ ਆ।
ਜੀ ਬਿਲਕੁਲ ਬਿਲਕੁਲ।
ਜੇ ਅੱਜ ਦੀ ਡੇਟ 'ਚ ਆਪਾਂ ਕਹਿੰਦੇ ਆ ਵੀ ਮਾਤਾ ਰਮਾਬਾਈ, ਮਾਤਾ ਰਮਾਬਾਈ ਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਮਾਤਾ ਰਮਾਬਾਈ ਦੀ ਜਿਹੜੀ ਵੱਡੀ ਏਡੀ ਕੁਰਬਾਨੀ ਸੀ, ਬਾਬਾ ਸਾਹਿਬ ਨੇ ਫਿਰ ਆਪਣੀ ਇੱਕ ਬੁੱਕ ਦੇ ਵਿੱਚ ਉਹਨਾਂ ਨੂੰ ਇਹ ਪ੍ਰਸਤਾਵਨਾ ਦੇ ਵਿੱਚ ਲਿਖਿਆ ਕਿ ਮੈਂ ਇਹ ਆਪਣੀ ਰਾਮੂ ਨੂੰ ਇਹ ਸਮਰਪਿਤ ਕਰ ਰਿਹਾ, ਜਿਹੜੀ ਕਿ ਥਾਟਸ ਆਫ ਪਾਕਿਸਤਾਨ ਉਹਨਾਂ ਨੇ ਕਿਤਾਬ ਲਿਖੀ ਹੈ 1941 ਦੇ ਵਿੱਚ।
ਹਾਂ ਆਹ ਆਹ ਲਿਖੀ ਹੈ। ਜੀ।
ਸੋ ਸਾਨੂੰ ਜੇਕਰ ਦੁਨੀਆ ਲਈ ਕੁਝ ਕਰਨਾ, ਅੱਜ ਦੀ ਡੇਟ ਦੇ ਵਿੱਚ ਜਿਹੜੇ ਬਾਬਾ ਸਾਹਿਬ ਦੇ ਫਾਲੋਅਰਸ ਅਸੀਂ ਕਹਿ ਸਕਦੇ, ਖਾਸ ਕਰਕੇ ਜਿਨ੍ਹਾਂ ਨੇ ਇਹ ਰਿਜ਼ਰਵੇਸ਼ਨ ਦਾ ਫਾਇਦਾ ਲਿਆ, ਬਹੁਤ ਵੱਡੀਆਂ ਕੁਰਸੀਆਂ ਤੇ ਪਹੁੰਚੇ, ਉਹਨਾਂ ਦੇ ਵਿੱਚੋਂ ਬਹੁਤ ਚੰਦ ਲੋਕ ਆ ਜਿਹੜੇ ਪੇ ਬੈਕ ਟੂ ਸੁਸਾਇਟੀ ਕਰਕੇ ਗਏ।
ਜੀ।
ਜੇ ਪੇ ਬੈਕ ਟੂ ਸੁਸਾਇਟੀ ਅਸੀਂ ਕੀਤੀ ਨਹੀਂ ਤੇ ਗੁਣ ਗਾਈਏ ਜਾਂ ਅਸੀਂ ਸਿਫਤਾਂ ਕਰੀਏ ਬਾਬਾ ਸਾਹਿਬ ਦੀਆਂ, ਆਪਣੇ ਜੀਵਨ 'ਚ ਢਾਲੀਏ ਨਾ। ਤੇ ਮਾਤਾ ਰਮਾਬਾਈ ਦਾ ਅੱਜ ਹੈਗਾ ਅਸੀਂ ਪ੍ਰਕਾਸ਼ ਦਿਹਾੜਾ।
ਜਨਮ ਦਿਨ, ਪ੍ਰਕਾਸ਼ ਦਿਵਸ।
ਇਸ ਪ੍ਰਕਾਸ਼ ਦਿਹਾੜੇ ਨੂੰ ਜੇਕਰ ਸਾਡੀਆਂ ਮਾਤਾਵਾਂ, ਭੈਣਾਂ, ਲੜਕੀਆਂ ਇਹਨੂੰ ਮੰਨਣ ਔਰ ਇਸ ਗੱਲ ਨੂੰ ਪ੍ਰਣ ਕਰਨ ਕਿ ਅਸੀਂ ਆਪਣੇ ਜੀਵਨ ਸਾਥੀ ਦੇ ਨਾਲ ਕਿਵੇਂ ਚੱਲਣਾ,
ਆਹਾ ਹਾ ਹਾ।
ਤਾਂ ਫਿਰ ਫਾਇਦਾ।
ਬਿਲਕੁਲ।
ਜੇ ਇਹ ਆ ਵੀ ਤੂੰ ਪੈ ਢੱਠੇ ਖੂਹ 'ਚ ਤਾਂ ਮੈਨੂੰ ਤਾਂ ਆਹ ਚਾਹੀਦਾ, ਤੇ ਫਿਰ ਆਪਾਂ ਕਾਹਦਾ ਮਿਸ਼ਨ ਚਲਾਉਣਾ?
ਬਿਲਕੁਲ।
ਇਹ ਤਾਂ ਮਾਤਾ ਰਮਾ ਬਾਈ ਨੂੰ ਅਸੀਂ ਸਹੀ ਮਾਇਨਿਆਂ ਦੇ ਵਿੱਚ ਐਵੇਂ ਲੋਕ ਲੱਜਿਆ ਦੇ ਕਰਕੇ ਯਾਦ ਕਰਾਂਗੇ।
ਬਿਲਕੁਲ।
ਇਸ ਕਰਕੇ ਮਾਤਾ ਰਮਾ ਬਾਈ ਦੇ ਕਰੈਕਟਰ ਨੂੰ ਅਪਣਾਉਣ ਲਈ ਸਾਨੂੰ ਆਪਣੇ ਆਪ ਨੂੰ ਪ੍ਰਣ ਕਰਨਾ ਪਊਗਾ ਕਿ ਅਸੀਂ ਉਹਨਾਂ ਦੇ ਕਰੈਕਟਰ ਦੇ ਉੱਤੇ ਚੱਲੀਏ, ਬਾਬਾ ਸਾਹਿਬ ਦੇ ਕਰੈਕਟਰ ਨੂੰ ਦੇਖੀਏ।
ਜੀ। ਬਿਲਕੁਲ। ਬਿਲਕੁਲ।
ਅਸੀਂ ਲੋਕਾਂ ਦੇ ਵਿੱਚ 100 ਬੰਦੇ 'ਚ ਖੜੇ ਹੋ ਕੇ ਅਸੀਂ ਕਹਿ ਦਈਏ ਜੀ ਬਾਬਾ ਸਾਹਿਬ ਦੇ ਅਸੀਂ ਇੰਜੋਏ ਆ, ਅਸੀਂ ਬਾਬਾ ਸਾਹਿਬ ਨੂੰ ਇੱਦਾਂ ਹੋ ਗਿਆ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਾ ਕੀਤਾ ਹੋਵੇ, ਤੇ ਫਿਰ ਬਾਬਾ ਸਾਹਿਬ ਤਾਂ ਤੁਹਾਨੂੰ ਇਹ ਨਹੀਂ ਕਹਿ ਕੇ ਗਏ, ਉਹ ਤਾਂ ਕਹਿੰਦੇ ਵੀ ਆਪਣੇ ਜੀਵਨ ਦੇ ਵਿੱਚ ਕੁਝ ਕਰੋ।
ਜੀ। ਮਤਲਬ ਉਹੀ ਗੱਲ ਹੈ ਨਾ ਜੋ ਬਾਬਾ ਸਾਹਿਬ ਕਹਿ ਕੇ ਗਏ ਵੀ ਜੇ ਤੁਸੀਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹੇ ਵੀ ਹੈ, ਲੇਕਿਨ ਉਹ ਸਿਰਫ ਆਪਣੇ ਤੱਕ ਹੀ ਸੀਮਤ, ਆਪਣੇ ਪਰਿਵਾਰਾਂ ਤੱਕ ਹੀ ਸੀਮਤ ਹੈ। ਜੇ ਕਿਤੇ ਉਹ ਸਮਾਜ ਦਾ ਉਸ ਵੇਲਾਂ ਤੋਂ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਅੱਗੇ ਚੱਲਦੇ ਤਾਂ ਸ਼ਾਇਦ ਇਹ ਹਾਲਤ ਨਾ ਹੁੰਦੀ, ਜੱਸਲ ਸਾਹਿਬ।
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ, ਕੁਰਸੀ ਤੇ ਬੈਠ ਕੇ ਆਪਣੇ ਘਰ ਲਈ ਸੋਚਣਾ, ਮਿਨਿਸਟਰ ਬਣ ਕੇ ਆਪਣੇ ਘਰ ਲਈ ਸੋਚਣਾ, ਸਰਕਾਰਾਂ ਦੇ ਵਿੱਚ ਬੈਠ ਕੇ ਆਪਣੇ ਘਰ ਲਈ ਸੋਚਣਾ, ਲੋਕਾਂ ਦੇ ਵਿੱਚ ਗੱਲਾਂ ਕਰਨੀਆਂ ਵੀ ਸਾਡਾ ਰਾਜ ਚਾਹੀਦਾ।
ਜੀ।
ਰਾਜ ਮੈਂ ਅੱਜ ਵੀ ਤੁਹਾਨੂੰ ਕਹਿੰਦਾ ਹੁੰਦਾ, ਹੁਣ ਵੀ ਕਹਿੰਦਾ, ਰਾਜ ਅੱਜ ਵੀ ਤੁਹਾਡਾ, ਪਹਿਲਾਂ ਵੀ ਤੁਹਾਡਾ ਸੀ, ਰਹਿਣਾ ਵੀ ਤੁਹਾਡਾ।
ਕੀ ਬਾਤ ਹੈ ਜੀ।
ਪਰ ਜਦ ਸਾਡਾ ਕਰੈਕਟਰ ਹੀ ਹੈ ਨਹੀਂ, ਸਮਾਜ ਦੇ ਅਸੀਂ ਖੜਦੇ ਨਹੀਂ ਕਿਤੇ ਵੀ।
ਵਾਹ। ਜੀ।
ਸਰਕਾਰਾਂ ਦਾ ਵੀ ਕਰੈਕਟਰ ਉਦਾਂ ਦਾ ਬਣ ਗਿਆ, ਸਰਕਾਰਾਂ ਨੂੰ ਵੀ ਪਤਾ ਲੱਗ ਗਿਆ ਵੀ ਇਹ ਤਾਂ ਆਟਾ ਦਾਲ ਦਲੀਏ ਤੇ ਚੱਲਣ ਵਾਲੇ ਹੈਗੇ ਆ, ਇਹਨਾਂ ਨੂੰ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ, ਇੱਕ ਪਟਾਰਾ ਜਿਹਾ ਖੋਲ ਲੈਂਦੇ ਆ।
ਜੀ। ਜੀ।
ਜਦੋਂ ਇਲੈਕਸ਼ਨ ਹੁੰਦੀ 3 ਕੁ ਮਹੀਨੇ ਪਹਿਲਾਂ, ਕੋਈ ਕਹਿੰਦਾ ਮੈਂ ਤੁਹਾਨੂੰ ਆਹ ਦੇ ਦੇਣਾ, ਕੋਈ ਕਹਿੰਦਾ ਆਹ ਦੇ ਦੇਣਾ।
ਜੀ।
ਸਾਡੇ ਲੋਕ ਤਾਂ ਮੰਗਦੇ ਨਹੀਂ ਗੇ ਵੀ ਸਾਨੂੰ ਆਹ ਦਿਓ, ਜੋ ਉਹਨਾਂ ਨੂੰ ਚਾਹੀਦਾ।
ਬਿਲਕੁਲ।
ਇਹ ਤਾਂ ਲਾਲਚ ਦੇ ਕੇ ਵੋਟਾਂ ਲੈ ਲੈਂਦੇ ਆ, ਵੋਟਾਂ ਲੈ ਕੇ ਆਪਣਾ ਫੇਰ 5 ਸਾਲ ਉਹ ਪਟਾਰਾ ਬੰਦ ਰਹਿੰਦਾ। ਤੇ ਗੱਲ ਅਸੀਂ ਕਰੀਏ ਜੇ ਇਹਨਾਂ ਦੀ, ਤੇ ਫਿਰ ਇਹਨਾਂ ਦਾ ਕਰੈਕਟਰ ਨੂੰ ਦੇਖਣਾ ਪੈਣਾ।
ਜੀ।
ਜਿਨ੍ਹਾਂ ਨੇ ਆਪਣੇ ਪਤੀ ਕੋਲੋਂ ਨਹੀਂ ਕੁਝ ਮੰਗਿਆ, ਅਸੀਂ ਉਹਨਾਂ ਦੇ ਬੱਚੇ ਕਹਾ ਰਹੇ ਆ, ਤੇ ਅਸੀਂ ਇਹਨਾਂ ਤੋਂ ਮੰਗ ਕੇ ਅਸੀਂ ਭੀਖ ਮੰਗਣ ਲੱਗੇ ਹੋਏ ਆ।
ਹਾਂ ਹਾਂ, ਹਾਏ ਹਾਏ, ਹੂੰ, ਹਾਂ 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 ਹਾਂ,
ਇਸ ਕਰਕੇ ਸਾਨੂੰ ਸੋਚਣ ਦੀ ਲੋੜ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੀ ਕਰਨਾ ਪਊਗਾ।
ਬਿਲਕੁਲ ਬਿਲਕੁਲ।
ਮਾਤਾ ਰਮਾਬਾਈ, ਬਾਬਾ ਸਾਹਿਬ, ਇਹਨਾਂ ਦੇ ਕਰੈਕਟਰ ਨੂੰ ਜੇਕਰ ਦੇਖਣਾ ਆ ਤੇ ਆਪਣੇ ਅੰਦਰ ਝਾਤੀ ਮਾਰਨੀ ਪੈਣੀ ਆ, ਤਾਂ ਜਾ ਕੇ ਇਹ ਜਿਹੜੇ ਦਿਹਾੜੇ ਆ, ਇਹ ਜਿਹੜੇ ਪ੍ਰਕਾਸ਼ ਦਿਹਾੜੇ ਆ, ਇਹਨਾਂ ਦਾ ਕੋਈ ਮੀਨਿੰਗ ਬਹੁਤ ਵੱਡਾ ਹੁੰਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਢਲਣਾ ਆ।
ਹੂੰ ਹੂੰ ਹੂੰ, ਜੀ, ਬਿਲਕੁਲ ਬਿਲਕੁਲ।
ਇੱਥੇ ਢਲਣ ਲਈ ਕੋਈ ਤਿਆਰ ਹੈ ਹੀ ਨਹੀਂ।
ਅੱਛਾ ਜੱਸਲ ਸਾਹਿਬ, ਅੱਜ ਤੁਸੀਂ ਜਿਵੇਂ ਦੱਸਿਆ ਕਿ ਉਹਨਾਂ ਨੇ ਭੈਣਾਂ ਨੂੰ ਬਾਬਾ ਸਾਹਿਬ ਨੇ ਆਜ਼ਾਦੀ ਦਵਾਈ ਹੈ, you can do everything, ਕੁਝ ਵੀ ਕਰ ਸਕਦੀਆਂ ਹੋ ਤੁਸੀਂ ਸਟੱਡੀ ਦੇ ਖੇਤਰ ਵਿੱਚ, ਨੌਕਰੀ ਦੇ ਖੇਤਰ ਵਿੱਚ। ਅੱਜ ਜੇ ਸਾਡੀਆਂ ਭੈਣਾਂ ਵਿਚਰ ਰਹੀਆਂ ਨੇ ਸਮਾਜ ਦੇ ਵਿੱਚ ਤਾਂ ਦੇਣ ਬਾਬਾ ਸਾਹਿਬ ਦੀ ਹੈ। ਲੇਕਿਨ ਮਾਤਾ ਰਮਾਬਾਈ ਜੀ ਦੇ ਅੱਜ ਦੇ ਜਨਮ ਦਿਵਸ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤੇ ਕਿੰਨਿਆਂ ਕੁ ਲੋਕਾਂ ਨੇ ਮਨਾਇਆ ਹੋਵੇਗਾ ਸਰ? ਖਾਸ ਕਰਕੇ ਔਰਤਾਂ ਦੀ ਮੈਂ ਗੱਲ ਕਰਦਾ।
ਦੇਖੋ, ਔਰਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਿਸ਼ਨਰੀ ਲੜਕੀਆਂ, ਮਿਸ਼ਨਰੀ ਸਾਡੀਆਂ ਭੈਣਾਂ ਆ, ਉਹ ਤਾਂ ਯਾਦ ਕਰਦੀਆਂ।
ਹੂੰ ਹੂੰ, ਨਹੀਂ, ਜਿਹੜੀਆਂ ਆ ਗਿਆ ਨਾ ਸ਼ਬਦ ਕਿ ਸਭ ਨੂੰ ਯਾਦ ਕਰਨਾ ਨਹੀਂ ਚਾਹੀਦਾ।
ਦੇਖੋ, ਜੇ ਫਿਰ ਤਾਂ ਤੁਸੀਂ ਫਿਰ ਦੁਨੀਆ ਤੇ ਦੁੱਖ ਹੀ ਨਹੀਂ ਰਹਿਣਾ।
ਜੀ।
ਜਿਹੜੀ ਤੁਸੀਂ ਗੱਲ ਕਰਦੇ ਫਿਰ ਦੁੱਖ ਹੀ ਕਾਹਦਾ?
ਹੂੰ,
ਗੁਰੂ ਹੋਕਾ ਦੇ ਕੇ ਚਲੇ ਗਏ, ਮਹਾਪੁਰਸ਼ ਹੋਕਾ ਦੇ ਕੇ ਚਲੇ ਗਏ, ਮਹਾਨਾਇਕ ਹੋਕਾ ਦੇ ਕੇ ਚਲੇ ਗਏ।
ਆਹਾ ਹਾ, ਹੂੰ
ਤੁਸੀਂ ਕਹਿੰਦੇ ਜਿਹੜੀਆਂ, ਫਿਰ ਜਿਹੜੀਆਂ ਸ਼ਬਦ ਵਰਤਾਂਗੇ ਵੀ ਜਿਹੜੇ ਲੋਕ ਮਿਸ਼ਨਰੀ ਆ ਉਹਨਾਂ ਨੂੰ ਯਾਦ ਆ, ਦੂਜੇ ਨੂੰ ਕਾਹਦਾ ਯਾਦ ਹੋਣਾ?
ਹੂੰ ਹੂੰ, ਆਹ,
ਉਹ ਤਾਂ ਜੂਨ ਕੱਟਣ ਆਏ ਆ, ਖਾ ਲਿਆ, ਪੀ ਲਿਆ, ਐਸ਼ ਕੀਤੀ, ਚਲੇ ਗਏ। ਸੋ ਸਾਨੂੰ ਜੇਕਰ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਯਾਦ ਕਰਨ ਦਾ ਮਤਲਬ ਇਹ ਹੁੰਦਾ ਕਿ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਇਹ ਦੇਖਣ ਕਿ ਅੱਜ ਦੀ ਡੇਟ ਦੇ ਵਿੱਚ ਅਸੀਂ ਕਿੱਥੇ ਖੜੇ ਹਾਂ ਤੇ ਸਾਨੂੰ ਇੱਥੇ ਪਹੁੰਚਾਉਣ ਵਾਲੇ ਕੌਣ ਆ।
ਬਿਲਕੁਲ ਬਿਲਕੁਲ। ਹੂੰ ਹੂੰ, ਕੌਣ ਨੇ?
ਤੇ ਜੇਕਰ ਭਾਰਤ
ਹੂੰ
ਦੀ ਨਾਰੀ ਇਹ ਸੋਚ ਲਵੇ ਕਿ ਬਾਬਾ ਸਾਹਿਬ ਨੇ ਸਾਨੂੰ ਕੀ ਲੈ ਕੇ ਦਿੱਤਾ, ਤਾਂ ਫਿਰ ਤਾਂ ਕੰਮ ਹੀ ਸੂਤ ਆ ਜਾਵੇ।
ਹੂੰ, ਬਿਲਕੁਲ ਬਿਲਕੁਲ।
ਲੇਕਿਨ ਇੱਥੇ ਤਾਂ ਇਹ ਆ ਕਿ ਜਿਨ੍ਹਾਂ ਦੇ ਵਿੱਚੋਂ ਬਾਬਾ ਸਾਹਿਬ ਪੈਦਾ ਹੋਏ ਤੇ ਜਿਨ੍ਹਾਂ ਦੀ ਖਾਤਰ ਉਹਨੇ ਦੇਸ਼ ਨੂੰ ਵੀ ਛੋਟਾ ਕਹਿ ਦਿੱਤਾ, ਉਹ ਨਹੀਂ ਸੋਚਦੇ ਤੇ ਅਸੀਂ ਦੂਜਿਆਂ ਤੋਂ ਕੀ ਆਸ ਰੱਖੀਏ?
ਹੂੰ, ਆਹ,
ਤੇ ਦੂਜੇ ਜਿਹੜੇ ਆ ਉਹਨਾਂ ਨੂੰ ਇਹ ਚਾਹੀਦਾ ਵੀ ਮੁੱਖ ਮੰਤਰੀ ਬਣ ਜਾਓ, ਪ੍ਰਧਾਨ ਮੰਤਰੀ ਬਣ ਜਾਓ, ਰਾਸ਼ਟਰਪਤੀ ਬਣ ਜਾਓ, ਆਹ ਬਣ ਜਾਓ, ਉਹ ਬਣ ਜਾਓ, ਲੇਕਿਨ ਕਿਹਦੇ ਬਦੌਲਤ ਬਣੇ ਉਹਦਾ ਨਾਮ ਨਹੀਂ ਲੈਣਾ ਚਾਹੁੰਦੇ।
ਬਿਲਕੁਲ। ਹੂੰ, ਉਹਦਾ ਨਾਮ ਨਹੀਂ ਲੈਣਾ।
ਉਹਦਾ ਨਾਮ ਲੈ ਲਿਆ ਢਿੱਟ ਹੋ ਗਏ, ਉਹਦਾ ਨਾਮ ਲੈ ਲਿਆ ਅਸੀਂ ਨੀਚ ਹੋ ਗਏ, ਉਹਦਾ ਨਾਮ ਲੈ ਲਿਆ ਅਸੀਂ ਆਹ ਹੋ ਗਏ।
ਹੂੰ
ਸੋ ਪਿੱਛੇ ਜਿਹੇ ਜਿਹੜਾ ਗਣਤੰਤਰ ਦਿਵਸ ਲੰਘ ਕੇ ਗਿਆ ਆ, ਉਹਦਾ ਮਤਲਬ ਇਹ ਸੀ ਕਿ ਅਸੀਂ ਕਾਨੂੰਨ ਦੇ ਮੁਤਾਬਕ ਹੁਣ ਰਾਜ ਕਰਨਾ।
ਜੀ, ਹੂੰ
ਤੇ ਇੱਥੇ ਤਾਂ ਰਾਜ ਹੀ ਉਹ ਕਰਦੇ, ਅਸੀਂ ਕਹਿੰਦੇ ਕਾਨੂੰਨ ਤੋੜਨਾ ਆ, ਛੱਡਣਾ ਹੀ ਨਹੀਂ ਕਾਨੂੰਨ, ਸਾਡੇ ਮੁਤਾਬਕ ਕਾਨੂੰਨ ਚੱਲੂ, ਕਾਨੂੰਨ ਦੇ ਮੁਤਾਬਕ ਅਸੀਂ ਨਹੀਂ ਚੱਲਣਾ।
ਹੂੰ ਹੂੰ
ਸੋ ਗੱਲ ਬਾਬਾ ਸਾਹਿਬ ਦੀ ਜੇ ਕਰਦੇ ਆ, ਮਾਤਾ ਰਮਾਬਾਈ ਦੀ ਅੱਜ ਦੀ ਡੇਟ 'ਚ ਆਪਾਂ ਗੱਲ ਕਰਦੇ ਆ, ਤੇ ਸਾਨੂੰ ਇਹ ਗੱਲਾਂ ਬੜੀਆਂ ਮਨ ਦੇ ਵਿੱਚ ਧਾਰਨੀਆਂ ਪੈਣੀਆਂ ਕਿ ਅਸੀਂ ਲੋਕਾਂ ਦੀ ਖਾਤਰ ਸੋਚੀਏ।
ਬਿਲਕੁਲ। ਅੱਛਾ ਜੱਸਲ ਸਾਹਿਬ, ਮਾਤਾ ਜੀ ਦੇ ਨਾਲ ਕਾਫੀ ਕੁਝ ਘਟਨਾਵਾਂ ਵੀ ਹੋਈਆਂ ਹੋਣਗੀਆਂ ਉਸ ਵੇਲੇ
ਦੇਖੋ, ਜਦੋਂ ਘਟਨਾ ਆਪਾਂ ਕਹਿੰਦੇ ਆ ਵੀ ਉਹ ਬੱਚੇ ਦੀ ਡੈੱਡ ਬੋਡੀ ਛੱਡ ਕੇ ਗਏ ਬਾਬਾ ਸਾਹਿਬ, ਤੇ ਇਹ ਇੱਕ ਛੋਟੀ ਜਿਹੀ ਘਟਨਾ ਨਹੀਂ।
ਜੀ। ਹਾਏ
ਜਦੋਂ ਮਾਤਾ ਰਮਾਬਾਈ ਬੱਚਿਆਂ ਦੀ ਦਵਾਈ ਲੈਣ ਲਈ ਪੈਸੇ ਜਾਂਦੇ ਆ ਤੇ ਉਹ ਡਾਕੀਆ ਆ ਕੇ ਕਹਿੰਦਾ ਵੀ ਪੜ੍ਹ ਲੈ ਚਿੱਠੀ। ਉਹ ਜਦੋਂ ਪੜ੍ਹਦੇ ਆ ਤੇ ਵਿੱਚ ਲਿਖਿਆ ਹੁੰਦਾ ਤਾਂ ਉਹਨੇ ਇੱਦਾਂ ਮੁੱਠ ਖੋਲ ਦਿੱਤੀ ਵੀ ਬਾਬਾ ਸਾਹਿਬ ਨੂੰ ਪੈਸੇ ਭੇਜ ਦਿਓ, ਮੇਰੇ ਸਾਹਿਬ ਨੂੰ ਪੈਸੇ ਭੇਜ ਦਿਓ, ਬੱਚਾ ਮਰਦਾ ਤਾਂ ਮਰ ਜਾਵੇ, ਕਿਉਂਕਿ ਉਹਦੇ ਵਿਚਾਰੀ ਦੇ ਪੱਲੇ ਕੀ ਸੀ, ਕਿਉਂਕਿ ਉਹ ਤਾਂ ਜਿਹਨਾਂ ਹਾਲਾਤਾਂ ਦੇ ਵਿੱਚ ਬੱਚੇ ਉਹਨੂੰ ਪਾਲੇ ਪਲੇ ਪਲੇ ਹੈ ਹੀ ਨਹੀਂ।
ਓਹੋ, ਬੱਚੇ ਦਾ ਦੁੱਖ ਸਭ ਤੋਂ ਵੱਡਾ ਦੁੱਖ ਸੀਗਾ ਸਰ।
ਅਸੀਂ ਤਾਂ ਇਹ ਕਹੀਏ ਹਾਂ, ਸਭ ਤੋਂ ਵੱਡਾ ਦੁੱਖ ਸੀ, ਉਹਨਾਂ ਨੇ ਕਿਸੇ ਨੇ ਵੀ ਕਿਹਾ। ਲੇਕਿਨ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਦੀ ਖਾਤਰੋਂ ਦੁੱਖ ਨਹੀਂ ਦੱਸਿਆ, ਉਹ ਅੱਜ ਬੱਚੇ ਉਹਨਾਂ ਦੇ ਕਿਹੜੇ ਕਿਹੜੇ ਥਾਵਾਂ ਤੇ ਬੈਠੇ ਆ, ਕਿੱਥੇ ਕਿੱਥੇ ਬੈਠੇ ਆ, ਚਾਹੇ ਵਿਦੇਸ਼ਾਂ 'ਚ ਬੈਠੇ ਆ, ਚਾਹੇ ਬੜੀਆਂ ਬੜੀਆਂ ਕੁਰਸੀਆਂ ਤੇ ਬੈਠੇ ਆ, ਚਾਹੇ ਸਾਡੀਆਂ ਲੜਕੀਆਂ ਅੱਜ IAS ਕਰ ਗਈਆਂ, IPS ਕਰ ਗਈਆਂ, ਰਾਸ਼ਟਰਪਤੀ ਬਣ ਗਈਆਂ, ਬਹੁਤ ਕੁਝ ਹੋ ਗਿਆ।
ਯੈਸ। ਹੂੰ ਬੈਠੇ। ਹੂੰ
ਪਰ ਜਿਨ੍ਹਾਂ ਦੀ ਬਦੌਲਤ ਅਸੀਂ ਬਣੇ ਆ, ਜੇਕਰ ਅਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ ਵੀ ਉਹਨਾਂ ਨੇ ਕਿਹੜੇ ਸੰਘਰਸ਼ ਦੇ ਵਿੱਚ ਨਿਕਲ ਕੇ ਸਾਨੂੰ ਇੱਥੇ ਤੱਕ ਪਹੁੰਚਾਇਆ, ਤੇ ਫਿਰ ਮਾਤਾ ਜੀ ਦਾ ਪ੍ਰਕਾਸ਼ ਦਿਹਾੜੇ ਨੂੰ ਜਿਹੜਾ ਆਪਾਂ ਯਾਦ ਕਰ ਰਹੇ ਹਾਂ, ਇਹ ਉਹਨਾਂ ਲੋਕਾਂ ਨੂੰ ਅੰਦਰ ਝਾਤੀ ਮਾਰ ਕੇ ਸੋਚਣਾ ਪਊਗਾ ਵੀ ਅਸੀਂ ਕਿਹੜੀ ਮਿੱਟੀ ਦੇ ਬਣੇ ਹੋਏ ਹਾਂ।
ਆਏ ਹਾਏ। ਹੂੰ ਹੂੰ ਬਿਲਕੁਲ ਬਿਲਕੁਲ।
ਇਸ ਕਰਕੇ ਇਸ ਦਿਹਾੜੇ ਨੂੰ ਯਾਦ ਕਰਨਾ ਜਿੰਨਾ ਅਤੀ ਜ਼ਰੂਰੀ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਜਿਹੜੇ ਲੋਕ ਕੁਝ ਕਰਕੇ ਗਏ ਆ, ਜੇਕਰ ਤੁਸੀਂ ਉਹਨਾਂ ਨੂੰ ਭੁੱਲ ਗਏ ਆ, ਜੇਕਰ ਤੁਸੀਂ ਉਹਨਾਂ ਦਾ ਥੈਂਕਲੈਸ ਹੋ ਗਏ ਆ, ਉਹਨਾਂ ਨੂੰ ਮਨ ਚੋਂ ਹੀ ਕੱਢ ਦਿੱਤਾ ਹੈ, ਤਾਂ ਫਿਰ ਮਤ ਸੋਚੋ ਤੁਹਾਡੀਆਂ ਪੜ੍ਹਾਈਆਂ ਕਿਸੇ ਕੰਮ ਦੀਆਂ, ਕਿਸੇ ਕੰਮ ਦੀਆਂ ਨਹੀਂ।
ਹੂੰ ਕੰਮ ਦੀਆਂ, ਬਿਲਕੁਲ।
ਇਸੇ ਕਰਕੇ ਬਾਣੀ ਵੀ ਕਹਿੰਦੀ ਹੈ ਵੀ ਵਿਦਿਆ ਵਿਚਾਰੀ ਤਾਂ ਪਰਉਪਕਾਰੀ।
ਹੂੰ ਹੂੰ
ਬਾਣੀ ਇਹ ਵੀ ਕਹਿੰਦੀ ਹੈ ਵੀ ਪੜ੍ਹਿਆ ਮੂਰਖ ਜਾਣੀਏ ਜੇ ਲਬ ਲੋਭ ਹੰਕਾਰ।
ਹੂੰ
ਸਾਡੀਆਂ ਪੜ੍ਹਾਈਆਂ, ਜਿਹੜੀ ਤੁਸੀਂ ਗੱਲ ਬਾਰ-ਬਾਰ ਕਰਦੇ ਹੁੰਦੇ ਆ ਵੀ ਕਿਉਂ ਹੋ ਜਾਂਦਾ, ਉਹ ਕਹਿੰਦੇ ਜਿਹਦੇ ਵਿੱਚ ਲੋਭ ਆ ਗਿਆ, ਹੰਕਾਰ ਆ ਗਿਆ, ਮੈਂ ਆ ਗਈ, ਆਪਣਾਪਨ ਆ ਗਿਆ, ਤੇ ਗੱਲ ਖਤਮ ਹੋ ਗਈ।
ਹੂੰ ਹੂੰ ਬਿਲਕੁਲ।
ਫਿਰ ਉਹਦੀ ਪੜ੍ਹਾਈ ਕਿਸੇ ਕੰਮ ਦੀ ਨਹੀਂ। ਪੜ੍ਹਾਈ ਤਾਂ ਤੁਸੀਂ ਜਿਹੜੀ ਕੀਤੀ ਆ, ਇਹ ਉਹਨਾਂ ਲੋਕਾਂ ਦੇ ਕੰਮ ਆਉਣੀ ਚਾਹੀਦੀ ਹੈ ਜਿਹੜੇ ਕਰ ਨਹੀਂ ਸਕੇ, ਜਿਹੜੇ ਕਰ ਨਹੀਂ ਸਕੇ।
ਆਹਾ।
ਤੁਸੀਂ ਇਹਦੇ ਵਿੱਚੋਂ ਆਪਣਾ ਪੇਟ ਪਾਲ ਕੇ ਬਾਕੀਆਂ ਦੇ ਲਈ ਕੀ ਕਰਨਾ ਇਹ ਦੇਖਣਾ ਪੈਣਾ।
ਹੂੰ ਇਹ ਦੇਖਣਾ ਪੈਣਾ ਸਰ
ਜੇਕਰ ਆਪਣੇ ਪੇਟ ਪਾਲ ਲਿਆ ਤੇ ਆਪਣੇ ਬੱਚਿਆਂ ਨੂੰ ਐਸ਼ੋ ਇਸ਼ਰਤ ਦੇ ਵਿੱਚ ਪਾ ਲਿਆ ਤੇ ਅਸੀਂ ਕਹਿੰਦੇ ਵੀ ਬਾਕੀਆਂ ਨੂੰ ਛੱਡੋ ਪਰੇ, ਤਾਂ ਫਿਰ ਪੜ੍ਹਾਈ ਕੀਤੀ ਜਾਂ ਨਾ ਕੀਤੀ ਇੱਕ ਬਰਾਬਰ ਆ।
ਜੀ। ਸੋ ਦੋਸਤੋ, ਜੱਸਲ ਸਾਹਿਬ ਹਮੇਸ਼ਾ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ। ਇੱਕ ਵਾਰ ਫਿਰ ਪ੍ਰਕਾਸ਼ ਦਿਹਾੜੇ ਦੀਆਂ, ਮਾਤਾ ਰਮਾਬਾਈ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਇਹਨਾਂ ਦਾ ਜਨਮ 7 ਫਰਵਰੀ ਨੂੰ ਮਹਾਰਾਸ਼ਟਰ ਦੇ ਵਿੱਚ ਹੋਇਆ ਸੀਗਾ ਔਰ 7 ਫਰਵਰੀ 1898 ਨੂੰ।
ਇਹ ਜਨਮ ਦਿਹਾੜਾ ਜਿਹੜਾ ਹੈ ਔਰ ਜਿੱਥੇ ਅੱਜ ਮਤਲਬ ਪੂਰੇ ਮਿਸ਼ਨਰੀ ਲੋਕ ਜਿਹੜੇ ਹੈ ਉਹ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਨੇ, ਉੱਥੇ ਹੀ ਇਹਨਾਂ ਦੇ ਕੀਤੇ ਹੋਏ ਸੰਘਰਸ਼ ਦੇ ਵਿੱਚੋਂ ਸਾਨੂੰ ਸਿੱਖਣ ਦੀ ਬਹੁਤ ਜ਼ਰੂਰਤ ਹੈ। ਸਰ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਇਸ ਮਾਤਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਮੈਂ ਇਹੋ ਕਹਿਣਾ ਚਾਹੁੰਦਾ ਕਿ ਸਾਡੇ ਬੱਚੀਆਂ, ਸਾਡੀਆਂ ਭੈਣਾਂ, ਮਾਤਾਵਾਂ ਸਭ ਨੂੰ ਇਹਨਾਂ ਦੇ ਜੀਵਨ ਨੂੰ ਪੜ੍ਹ ਕੇ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਔਰ ਉਹ ਸਿੱਖਿਆ ਲੈਂਦੇ ਹੋਏ ਇੱਕ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਦੂਸਰਿਆਂ ਲਈ ਕੀ ਸੈਕਰੀਫਾਈਸ ਕਰ ਸਕਦੇ ਹਾਂ। ਇੱਥੇ ਤਾਂ ਮਾਤਾ ਜੀ ਬੱਚੇ ਸੈਕਰੀਫਾਈਸ ਕਰ ਗਏ, ਆਪਣਾ ਜੀਵਨ ਸੈਕਰੀਫਾਈਸ ਕਰ ਗਏ, ਕਿੰਨੀ ਛੋਟੀ ਉਮਰ ਦੇ ਵਿੱਚ ਗਏ। 1935 ਦੇ ਵਿੱਚ ਉਹ ਦੁਨੀਆ ਤੋਂ ਚਲੇ ਗਏ, ਕੁਛ ਵੀ ਨਹੀਂ ਉਮਰ ਸੀ, 37 ਸਾਲ ਦੀ ਉਮਰ।
ਜੀ।
ਇੱਥੇ ਅਸੀਂ 100-100 ਸਾਲ ਦੀ ਜ਼ਿੰਦਗੀ ਕੱਟ ਕੇ ਜਾ ਰਹੇ ਹਾਂ ਤੇ ਪੱਲੇ ਕੁਛ ਵੀ ਨਹੀਂ ਕਰ ਸਾਡੇ।
ਹੂੰ
ਤੇ ਇੱਕ 37 ਸਾਲ ਦੀ ਉਮਰ ਦੇ ਵਿੱਚ ਐਡਾ ਵੱਡਾ ਕਾਫਲਾ ਉਹ ਖੜਾ ਕਰ ਗਏ ਔਰ ਐਡਾ ਵੱਡਾ ਲੋਕਾਂ ਨੂੰ ਦੇਣ ਦੇ ਗਏ ਔਰ ਐਡਾ ਵੱਡਾ ਮਹਾਨਾਇਕ ਬਣਾ ਗਏ, ਜਿਹਨੂੰ ਅੱਜ ਦੁਨੀਆ ਸਿੰਬਲ ਆਫ ਨੌਲੇਜ ਕਹਿ ਰਹੀ ਹੈ, ਜਿਹਦੇ ਵਿੱਚ ਮਾਤਾ ਰਮਾਬਾਈ ਜੀ ਦਾ ਬਹੁਤ ਵੱਡਾ ਰੋਲ ਆ।
ਆਹ ਰੋਲ ਹੈ।
ਸੋ ਸਾਨੂੰ ਅੱਜ ਦੇ ਦਿਹਾੜੇ ਤੇ ਆਪਣੇ ਆਪ ਦੇ ਵਿੱਚ ਪ੍ਰਣ ਕਰਨਾ ਚਾਹੀਦਾ, ਸਾਡੀਆਂ ਬੱਚੀਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਉਹਨਾਂ ਮਾਤਾ ਦੀ, ਉਹਨਾਂ ਮਹਾਂਪੁਰਸ਼ਾਂ ਦੀ ਔਲਾਦ ਹਾਂ ਜਿਨ੍ਹਾਂ ਨੇ ਆਪਣੇ ਜੀਵਨ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਸਾਰੇ ਸੁੱਖਾਂ ਨੂੰ ਤਿਆਗਦੇ ਹੋਏ, ਦੁੱਖਾਂ ਨੂੰ ਗਲ ਦੇ ਨਾਲ ਲਾਇਆ ਤਾਂ ਕਿ ਬਾਕੀਆਂ ਨੂੰ ਸੁੱਖ ਦੇ ਜਾਈਏ। ਤੇ ਅੱਜ ਜਿਹੜੇ ਸੁਖੀ ਲੋਕ ਆ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਸਾਡੇ ਜਿਹੜੇ ਸੁੱਖ ਜਿਹੜੇ ਘਟ ਵੀ ਜਾਣਗੇ ਤੇ ਇਹਨਾਂ ਨੂੰ ਕਿਸੇ ਨੂੰ ਯਾਦ ਨਹੀਂ ਕਰਨਾ, ਅਸੀਂ ਕਿਸੇ ਦੇ ਦੁੱਖ ਨੂੰ ਵੰਡਾ ਜਾਈਏ। ਇਹੋ ਹੀ ਜ਼ਿੰਦਗੀ ਦੇ ਵਿੱਚ ਪ੍ਰਣ ਕਰਕੇ ਮੈਂ ਕਹੂੰਗਾ ਅੱਜ ਸਾਨੂੰ ਪ੍ਰਣ ਲੈਣਾ ਚਾਹੀਦਾ, ਹਰ ਇੱਕ ਨੂੰ ਲੈਣਾ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੂਸਰਿਆਂ ਲਈ ਕੀ ਕਰ ਸਕਦੇ ਹਾਂ, ਉਹ ਜ਼ਰੂਰ ਕਰਨ ਦਾ ਉਪਰਾਲਾ ਕਰੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਮਾਤਾ ਰਮਾਬਾਈ ਜੀ ਨੂੰ ਜਿਹੜੇ ਲੋਕ ਯਾਦ ਕਰਦੇ ਆ ਅਤੇ ਸਾਰੀ ਮਨੁੱਖਤਾ ਨੂੰ ਜਿਹੜੇ ਲੋਕ ਭੁੱਲ ਚੁੱਕੇ ਆ ਉਹਨਾਂ ਨੂੰ ਵੀ ਤੇ ਸਾਰੇ ਦੇਸ਼ ਨੂੰ ਅੱਜ ਦੇ ਦਿਨ ਤੇ ਮੁਬਾਰਕਾਂ ਦੇਣੀਆਂ ਚਾਹੁੰਦਾ, ਲੱਖ ਲੱਖ ਵਧਾਈਆਂ ਦੇਣੀਆਂ ਚਾਹੁੰਦਾ ਤੇ ਖਾਸ ਕਰਕੇ ਸਰਕਾਰਾਂ ਨੂੰ ਇਹ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਜਿਹੜੇ ਲੋਕਾਂ ਨੂੰ ਅਵਾਰਡ ਦਿੰਦੇ ਆ ਜਾਂ ਲੋਕਾਂ ਨੂੰ ਕੋਈ ਸਨਮਾਨਿਤ ਕਰਦੇ ਆ, ਕੀ ਮਾਤਾ ਰਮਾਬਾਈ ਤੁਹਾਡੀਆਂ ਸਰਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਆਈ ਕਿਤੇ? ਕੀ ਮਾਤਾ ਸਵਿਤਰੀ ਬਾਈ ਤੁਹਾਡੀਆਂ ਨਜ਼ਰਾਂ ਦੇ ਵਿੱਚ ਨਹੀਂ ਆਈ, ਜਿਹੜੇ ਇੱਕ ਨਾਰੀ ਜਾਤੀ ਨੂੰ ਇੱਥੇ ਤੱਕ ਲੈ ਕੇ ਗਏ ਆ? ਅੱਜ ਅਸੀਂ ਭੁੱਲ ਬੈਠੇ ਆ ਤੇ ਖਾਸ ਕਰਕੇ ਸਾਡੀ ਨਾਰੀ ਜਾਤੀ ਜਿਹੜੀ ਹੈ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਆ। ਅੱਜ ਵੀ ਸਾਡੇ ਭਾਰਤ ਦਾ ਪਹਿਲਾ ਜਿਹੜਾ ਅਸੀਂ ਨਾਗਰਿਕ ਕਹਿੰਦੇ ਆ, ਸਾਡੀ ਭੈਣ ਰਾਸ਼ਟਰਪਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਦਿਨ ਨੂੰ ਯਾਦ ਕਰਕੇ ਉਹਨਾਂ ਦੇ ਨਾਂ ਤੇ ਕੀ ਕੀ ਸਰਕਾਰਾਂ ਨੂੰ ਕਰਨਾ ਚਾਹੀਦਾ, ਇਹ ਪ੍ਰਣ ਕਰਨਾ ਚਾਹੀਦਾ। ਇਸੇ ਹੀ ਸੰਦੇਸ਼ ਦੇ ਨਾਲ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ।
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦਿਓ ਔਰ YouTube channel POSU-NAMA ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਹਰ ਤੱਕ ਇਹ ਜਿਹੜੀ ਮਤਲਬ ਇਨਫੋਰਮੇਸ਼ਨ ਹੈ, ਬੜੀ ਵੱਡੀ ਇਨਫੋਰਮੇਸ਼ਨ ਹੈ, ਉਹ ਪਹੁੰਚ ਸਕੇ। ਜੁੜੇ ਰਹੋ POSU-NAMA YouTube channel ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਜੈ ਭਾਰਤ।